ਡੈਡੀ, ਅੱਜ ਫੇਰ ਮੇਰੇ ਪੱਗ ਬੰਨ੍ਹ ਦੇ, ਮੈਂ ਸਰਹੰਦ ਮੱਥਾ ਟੇਕਣ ਜਾਣਾ ਵਾ।
ਪੁੱਤ, ਕੱਲ ਮੈਂ ਤੇਰੇ ਪੱਗ ਬੰਨ੍ਹ ਕੇ ਤੇ ਦਿੱਤੀ ਸੀ।
ਡੈਡੀ, ਉਹ ਤਾਂ ਮੈਂ ਰਾਤ ਪੈਣ ਲੱਗੇ ਨੇ ਖੋਲਤੀ ਸੀ, ਵੀ ਡੈਡੀ ਮੇਰੇ ਸਵੇਰੇ ਦੁਬਾਰਾ ਬੰਨ੍ਹ ਦੂਗਾ।
ਓਹੋ, ਤੈਨੂੰ ਕਿਹਨੇ ਖੋਲਣ ਨੂੰ ਕਿਹਾ ਸੀ? ਮਸਾਂ ਤਾਂ ਮੈਂ ਬੰਨ੍ਹ ਕੇ ਦਿੱਤੀ ਸੀ।
ਡੈਡੀ, ਜੇ ਮੈਂ ਨਾ ਖੋਲਦਾ ਪੱਗ, ਫਿਰ ਸਵੇਰੇ ਕਿਵੇਂ ਬੰਨ੍ਹਦਾ?
ਉਹ ਪੱਗ ਬੰਨਣ ਦਾ ਕੰਮ ਇੰਨਾ ਔਖਾ ਨਹੀਂ ਹੈਗਾ। ਮੈਂ ਕੱਲ ਕੰਮ ਤੋਂ ਆਇਆ ਸੀ ਨਾ, ਆਵੇ ਕੰਮ ਤੋਂ ਆ ਕੇ ਪੱਗ ਲਾ ਕੇ ਉਵੇਂ ਰੱਖਤੀ ਸੀ। ਹੁਣ ਮੈਂ ਇਹਨੂੰ ਐਂ ਚੱਕਣਾ, ਇੱਧਰ ਵੇਖ ਹੁਣ ਮੇਰਾ, ਆ ਮੇਰੀ ਟੋਪੀ ਖਿੱਚ, ਟੋਪੀ ਖਿੱਚ। ਵੈਰੀ ਗੁੱਡ। ਆ ਵੇਖ ਇੱਧਰ, ਐਂ ਕਰਕੇ ਇਹ ਆਵੇ। ਕਿਉਂ, ਬਣ ਗਈ ਨਾ ਪੱਗ? ਇਹ ਸਭ ਤੋਂ ਸੌਖਾ ਤਰੀਕਾ ਪੱਗ ਬੰਨਣ ਦਾ। ਨਾਲੇ ਮੇਰੇ ਕੋਲ ਹੁਣ ਤਾਂ ਕਾਕਾ ਟਾਈਮ ਹੈ ਨਹੀਂਗਾ, ਹੁਣ ਤਾਂ ਮੈਂ ਚੱਲਿਆ ਕੰਮ ਤੇ, ਤੇ ਆ ਕੇ ਦੇਖ ਲਾਂਗੇ।
ਓਏ, ਆਹ ਤਾਂ ਪੱਗ ਬੰਨਣ ਦਾ ਸੌਖਾ ਤਰੀਕਾ ਵਾ। ਡੈਡੀ ਨੇ ਤਾਂ ਅੱਧੇ ਮਿੰਟ 'ਚ ਪੱਗ ਬੰਨ੍ਹ ਲਈ। ਮੈਂ ਵੀ ਐਂ ਕਰਦਾ, ਕਿਸੇ ਕੋਲੋਂ ਪੱਗ ਬਣਾ ਕੇ ਆਉਣਾ, ਫਿਰ ਮੈਂ ਵੀ ਡੈਡੀ ਵਾਂਗੂ ਆਈਂ ਪੱਗ ਰੱਖ ਲਿਆ ਕਰੂੰਗਾ।
ਮੰਮੀ, ਕੱਲ ਅੰਕਲ ਨੇ ਕਿਹਾ ਸੀ ਵੀ ਗੁਰਦੁਆਰੇ ਚੁੰਨੀ ਲੈ ਕੇ ਜਾਣੀ ਹੈ, ਤੁਸੀਂ ਮੇਰੇ ਫੇਰ ਵਾਲ ਖੁੱਲੇ ਛੱਡੀ ਜਾਂਦੇ ਹੋ।
ਕਿਹੜਾ ਅੰਕਲ? ਉਹਨਾਂ ਦੀ ਘਰੇ ਤਾਂ ਚੱਲਦੀ ਨਹੀਂ, ਘਰੇ ਤਾਂ ਕੋਈ ਉਹਨਾਂ ਨੂੰ ਪੁੱਛਦਾ ਨਹੀਂ, ਆ ਕੇ ਮੱਤਾਂ ਦੇਣ ਲੱਗ ਜਾਂਦੇ ਆ।
ਭੂਆ, ਮੈਂ ਨਾ ਪੱਗ ਬਣਾਉਣੀ ਆ, ਕਿਹਦੇ ਤੋਂ ਬਣਾ ਕੇ ਆਵਾਂ?
ਉਹ ਜਿੰਦਰ ਨਹੀਂ ਜੱਸੀ ਮੋਟਰ ਵਾਲਿਆਂ ਦਾ ਮੁੰਡਾ, ਉਹਦੇ ਤੋਂ ਬਣਾਇਆ, ਬਹੁਤ ਵਧੀਆ ਬੰਨ੍ਹ ਦਿੰਦਾ।
ਲੈ ਹੈਪੀ, 13 ਨੰਬਰ ਦੀ ਚਾਬੀ ਚੱਕ। ਓਏ ਘਰ ਵਾਲੀ ਮੋਟਰ ਆ, ਉਹਨਾਂ ਦੇ ਪਾਣੀ ਦਾ ਬਹੁਤ ਔਖਾ ਵਾ, ਪਾਉਣੀ ਆ ਦਵਾ ਦਵਾ ਹੱਥ ਨੂੰ ਸ਼ਾਮ ਨੂੰ ਤਿਆਰ ਕਰਕੇ।
ਜਿੰਦਰ ਵੀਰੇ, ਮੈਂ ਨਾ ਪੱਗ ਬਣਾਉਣੀ ਸੀਗੀ, ਤੁਸੀਂ ਬੰਨ੍ਹ ਦੋਗੇ?
ਪੱਗ ਤਾਂ ਮੈਂ ਬੰਨ੍ਹ ਦਿੰਨਾ, ਤੈਂ ਜਾਣਾ ਕਿਤੇ?
ਮੈਂ ਨਾ ਸ਼ਹੀਦੀ ਦਿਹਾੜੇ ਤੇ ਜਾਣਾ ਫਤਿਹਗੜ੍ਹ ਸਾਹਿਬ।
ਅੱਛਾ, ਤੂੰ ਫਤਿਹਗੜ੍ਹ ਸਾਹਿਬ ਜਾਣਾ ਵਾ। ਵੈਸੇ ਤਾਂ ਮੈਂ ਕੰਮ ਦੇ ਵਿੱਚ ਬਹੁਤ ਬਿਜੀ ਆ, ਪਰ ਜੇ ਤੂੰ ਫਤਿਹਗੜ੍ਹ ਸਾਹਿਬ ਜਾਣਾ, ਆਪਾਂ ਪਹਿਲਾਂ ਤੇਰੇ ਪੱਗ ਬੰਨ੍ਹਦੇ ਆ, ਕੰਮ ਆਪਾਂ ਬਾਅਦ ਦੇ ਵਿੱਚ ਕਰਾਂਗੇ। ਲੈ ਬਈ, ਪੱਗ ਤੇਰੇ ਬੰਨ੍ਹਤੀ, ਹੁਣ ਵੇਖ ਫਿਰ ਸੀਸੇ 'ਚ ਕਿਵੇਂ ਲੱਗਦੀ ਆ।
ਵੀਰੇ, ਬਹੁਤ ਵਧੀਆ ਪੱਗ ਬੰਨ੍ਹੀ ਤੂੰ।
ਪੱਗ ਤਾਂ ਯਾਰ ਤੇਰਾ ਡੈਡੀ ਬਹੁਤ ਵਧੀਆ ਬੰਨ੍ਹ ਲੈਂਦਾ, ਤੂੰ ਉਹਦੇ ਤੋਂ ਕਿਉਂ ਨਹੀਂ ਬਣਾਈ?
ਮੇਰਾ ਡੈਡੀ ਜਲਦੀ ਕੰਮ ਤੇ ਚਲਾ ਜਾਂਦਾ, ਤਾਂ ਕਰਕੇ ਉਹਦੇ ਕੋਲ ਟਾਈਮ ਨਹੀਂ ਹੁੰਦਾ।
ਮੈਂ ਵੀ ਕੰਮ ਵਾਲਾ ਬੰਦਾ ਵਾਂ, ਅੱਜ ਤਾਂ ਮੈਂ ਤੇਰੇ ਪੱਗ ਬੰਨ੍ਹਤੀ, ਕੱਲ ਨੂੰ ਮੈਂ ਵੀ ਕੰਮ ਤੇ ਚਲਿਆ ਜਾਣਾ, ਕੱਲ ਨੂੰ ਪੱਗ ਕੀਹਤੋਂ ਬਣਾਏਗਾ?
ਲੈ ਵੀਰੇ, ਬੰਨਣੀ ਕਿਹਨੇ ਆ, ਮੈਂ ਤਾਂ ਐਂ ਜਾ ਕੇ ਪੱਗ ਸ਼ਾਮ ਨੂੰ ਲਾਹ ਦੇਣੀ ਆ ਤੇ ਐਂ ਜਾ ਕੇ ਸਵੇਰੇ ਰੱਖ ਲੈਣੀ ਆ। ਮੇਰਾ ਤਾਂ ਡੈਡੀ ਵੀ ਐਂ ਕਰਦਾ।
ਅੱਛਾ, ਤੁਸੀਂ ਪੱਗ ਨਾਲ ਐਂ ਕਰਦੇ ਆ? ਮੇਰੀ ਗੱਲ ਸੁਣ ਲਾ, ਪੱਗ ਦੀ ਖਾਤਰ ਮੈਂ ਆਪਦਾ ਕੰਮ ਛੱਡ ਦੂੰ, ਭਾਵੇਂ ਮੇਥੋਂ ਹਰ ਰੋਜ਼ ਸੁਬਾ ਪੱਗ ਬਣਾ ਕੇ ਲੈ ਜਾ, ਪਰ ਅੱਗੇ ਤੋਂ ਪੱਗ ਦੇ ਨਾਲ ਐ ਨਹੀਂ ਕਰਨਾ। ਜਿਹੜੀ ਧਰਤੀ ਤੇ ਤੂੰ ਅੱਜ ਮੱਥਾ ਟੇਕਣ ਚੱਲਿਆ ਨਾ, ਇਹ ਉਹਨਾਂ ਗੁਰੂਆਂ ਦੀ ਦੇਣ ਆ। ਇਹ ਪੱਗ ਆਪਾਂ ਨੂੰ ਬਹੁਤ ਕੁਰਬਾਨੀਆਂ ਦੇ ਕੇ ਮਿਲੀ ਆ। ਇਹ ਦਸਤਾਰ ਦੀ ਖਾਤਰ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਖੜ ਗਏ ਤੇ ਤਾਂ ਆਪਾਂ ਦਸਤਾਰ ਨਹੀਂ ਸਾਂਭ ਸਕਦੇ? ਇਹਦਾ ਕੱਲਾ ਕੱਲਾ ਪੇਚ ਲਾਉਣਾ ਵਾ, ਜਦੋਂ ਵੀ ਦਸਤਾਰ ਲਾਹੁਣੀ ਤੇ ਕੱਲਾ ਕੱਲਾ ਪੇਚ ਲਾਹੁਣਾ, ਤਾਂ ਜੋ ਆਪਾਂ ਪੱਗ ਦਾ ਸਤਿਕਾਰ ਰੱਖ ਸਕੀਏ। ਪੁੱਤ, ਜਿਹੜੇ ਹਿਸਾਬ ਨਾਲ ਤੂੰ ਤੇ ਤੇਰਾ ਡੈਡੀ ਪੱਗ ਦੇ ਨਾਲ ਕਰਦੇ ਆ ਨਾ, ਫਿਰ ਪੱਗ ਤੇ ਟੋਪੀ ਦੇ ਵਿੱਚ ਕੀ ਫਰਕ ਰਹਿ ਗਿਆ? ਘਰੇ ਜਾ ਕੇ ਤੂੰ ਆਪਦੇ ਡੈਡੀ ਨੂੰ ਵੀ ਇਹ ਗੱਲ ਸਮਝਾਈਂ।
ਸੌਰੀ ਵੀਰੇ, ਅੱਗੇ ਤੋਂ ਅਸੀਂ ਪੱਗ ਦਾ ਸਤਿਕਾਰ ਕਰਿਆ ਕਰਾਂਗੇ। ਮੈਂ ਆਪਣੇ ਡੈਡੀ ਨੂੰ ਵੀ ਜਾ ਕੇ ਸਮਝਾਉਂਗਾ। ਆ ਲਓ ਡੈਡੀ ਜੀ, ਪਾਣੀ ਪੀ ਲਓ।
ਵਾਹ ਬਈ ਵਾਹ, ਪੱਗ ਤਾਂ ਬੜੀ ਸੋਹਣੀ ਬਣਾਈ ਫਿਰਦਾ। ਹੁਣ ਐਂ ਕਰੀਂ ਪੁੱਤ, ਖੋਲ ਨਾ ਲਈਂ ਇਹਨੂੰ, ਐਂ ਆ ਕੇ ਸ਼ਾਮ ਨੂੰ ਲਾਹ ਦੀਂ ਤੇ ਐਂ ਮੇਰੇ ਵਾਂਗੂ ਸਵੇਰੇ ਰੱਖ ਲਿਆ ਕਰੀਂ, ਵਾਰ-ਵਾਰ ਬੰਨਣ ਦੀ ਲੋੜ ਹੀ ਨਹੀਂ। ਆ ਚੱਕ, ਆ ਮੇਰੇ ਲਈ ਸਾਂਭ ਕੇ ਪੱਗ ਲੈ ਫੜ, ਖੋਲ ਨਾ ਦੇ ਚੰਗਾ, ਧਿਆਨ ਨਾਲ ਰੱਖੀਂ, ਮੈਂ ਸਵੇਰੇ ਬੰਨ੍ਹ ਕੇ ਜਾਣੀ ਆ।
ਓਏ, ਆ ਕੀ ਕਰੀ ਜਾਨਾ? ਪੱਗ ਕਦੋਂ ਖੋਲੀ ਜਾਨਾ? ਮੈਂ ਸਵੇਰੇ ਬੰਨ੍ਹ ਕੇ ਜਾਣੀ, ਤੂੰ ਬੇਅਦਬੀ ਕਰੀ ਜਾਨਾ ਪੱਗ ਦੀ ਖੋਲ ਕੇ।
ਪਾਪਾ ਜੀ, ਬੇਅਦਬੀ ਮੈਂ ਨਹੀਂ, ਤੁਸੀਂ ਕਰਦੇ ਆ। ਇਹ ਪੱਗ ਆ, ਕੋਈ ਟੋਪੀ ਨਹੀਂ। ਜਦੋਂ ਜੀ ਕੀਤਾ ਲੈ ਲਓ, ਜਦੋਂ ਜੀ ਕੀਤਾ ਲਾ ਦੋ। ਜੇ ਤੁਸੀਂ ਪੱਗ ਦਾ ਸਤਿਕਾਰ ਨਹੀਂ ਨਾ ਕਰ ਸਕਦੇ, ਫਿਰ ਤੁਸੀਂ ਪੱਕੀ ਟੋਪੀ ਲੈ ਲਓ।
ਮੈਨੂੰ ਮਾਫ ਕਰ ਦੇ ਪੁੱਤ, ਮੈਂ ਆਪਣੇ ਚੰਦ ਪੈਸੇ ਤੇ ਆਪਣਾ ਟਾਈਮ ਬਚਾਉਣ ਦੀ ਖਾਤਰ ਆਪਣੀ ਪੱਗ ਦਾ ਸਤਿਕਾਰ ਕਰਨਾ ਹੀ ਭੁੱਲ ਗਿਆ। ਪਰ ਕੋਈ ਨਾ ਪੁੱਤ, ਮੈਂ ਅੱਗੇ ਤੋਂ ਧਿਆਨ ਰੱਖੂੰਗਾ।
ਉਹ ਹੀਰਾ ਕੋਹੇ ਨੂਰ ਜਿਹਾ, ਉਹ ਹੀਰਾ ਕੋਹੇ ਨੂਰ ਜਿਹਾ, ਜਿਵੇਂ ਮਿਲਦਾ ਨੀ ਜੱਗ ਉੱਤੇ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਉਹ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ।
ਬਾਕੀ ਸਾਡੀ ਵੀਡੀਓ ਦੇ ਵਿੱਚ ਸਾਡੇ ਤੋਂ ਕੋਈ ਵੀ ਗਲਤੀ ਹੋ ਗਈ ਆ ਤਾਂ ਹੁਣੇ ਹੀ ਮਾਫੀ ਮੰਗਦੇ ਆ। ਅਸੀਂ ਤਾਂ ਛੋਟੇ ਛੋਟੇ ਬੱਚੇ ਆ, ਤੁਹਾਡੇ ਭਰਾ ਵਾਂ ਨਾ। ਜਦੋਂ ਤੁਸੀਂ ਵੱਡੇ ਵੱਡੇ ਕਮੈਂਟਾਂ ਦੇ ਵਿੱਚ ਸਾਨੂੰ ਪਿਆਰ ਦਿੰਦੇ ਆ, ਸੋਹਣੀਆਂ ਸੋਹਣੀਆਂ ਗੱਲਾਂ ਲਿਖਦੇ ਸਾਡੇ ਬਾਰੇ, ਸਾਨੂੰ ਤੇ ਨੂਰ ਨੂੰ ਬਹੁਤ ਖੁਸ਼ੀ ਹੁੰਦੀ ਕਮੈਂਟ ਪੜ੍ਹ ਕੇ। ਸਾਡੀਆਂ ਹਾਸੇ ਵਾਲੀਆਂ ਕਮੇਡੀ ਉਹ ਵੀਡੀਓ ਨੂੰ ਭਾਵੇਂ ਤੁਸੀਂ ਘੱਟ ਸ਼ੇਅਰ ਕਰ ਦਿਆ ਕਰੋ। ਕੋਈ ਵੀ ਧਾਰਮਿਕ ਵੀਡੀਓ ਅਸੀਂ ਬਣਾਉਂਦੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਸੀਂ ਇਕੱਲੇ ਨਹੀਂ, ਕੋਈ ਵੀ ਬਣਾਉਂਦਾ ਵਾ ਹਨਾ, ਤੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ ਜੀ।